ਨਿਰਜਲਾ ਏਕਾਦਸ਼ੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਹੌਰੀ ਗੇਟ ਬਾਜ਼ਾਰ ਵਿਖੇ ਲੰਗਰ ਤੇ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਵਿਸ਼ਾਲ ਗੁਪਤਾ, ਅਨਿਲ ਸੈਣੀ ਅਤੇ ਪਵਨ ਸੈਣੀ ਵੱਲੋਂ ਕੀਤੀ ਗਈ। ਇਸ ਮੌਕੇ ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ ਅਤੇ ਸਾਹਿਬ ਸਿੰਘ ਉਚੇਚੇ ਤੌਰ ਤੇ ਸੇਵਾ ਕਰਨ ਲਈ ਪੁੱਜੇ ਅਤੇ ਉਹਨਾਂ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੱਤੀ। ਇਸ ਮੌਕੇ ਦੱਸਿਆ ਗਿਆ ਕਿ ਇਹ ਤਿਉਹਾਰ ਇੱਥੇ ਪਿਛਲੇ 40 ਸਾਲ ਤੋਂ ਇਸੇ ਤਰ੍ਹਾਂ ਹੀ ਮਨਾਇਆ ਜਾ ਰਿਹਾ ਹੈ ਅਤੇ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦੀ ਸੇਵਾ ਇਸੇ ਤਰ੍ਹਾਂ ਹੀ ਕੀਤੀ ਜਾਂਦੀ ਹੈ। ਇਸ ਮੌਕੇ ਵਿਕਾਸ ਗੁਪਤਾ, ਸੰਦੀਪ ਹਾਂਡਾ, ਅਖਿਲ ਭੰਡਾਰੀ ਅਤੇ ਦਕਸ਼ ਸੈਣੀ ਸਣੇ ਸਾਰੇ ਮੈਂਬਰਾਂ ਨੇ ਇਸ ਲੰਗਰ ਸੇਵਾ ਵਿੱਚ ਹਿੱਸਾ ਪਾਇਆ।
ऐसी सुबह न आए, आए न ऐसी शाम, ऐसी सुबह न आए, आए न ऐसी शाम। जिस दिन ज़ुबां पे मेरी, जिस दिन ज़ुबां पे मेरी आए न शिव का नाम, ऐसी सुबह न आए, आए न ऐसी शाम। जिस दिन ज़ुबां पे मेरी आए न शिव का नाम, ऐसी सुबह न आए, आए न ऐसी शाम।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਵਾਂ ਵਿਸ਼ਾਲ ਗੁਪਤਾ ਜੀ ਦਾ ਤੇ ਅਨਿਲ ਸੈਣੀ ਜੀ ਦਾ ਕਿ ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਨਿਮਾਨੀ ਕਾਸਤੀ ਦਾ ਠੰਡੇ ਮਿੱਠੇ ਜਲ ਦਾ ਜਿਹੜੇ ਭਟੂਰੇ ਛੋਲੇ ਇੱਥੇ ਲੰਗਰ ਲਾਉਂਦੇ ਨੇ, ਇਹ ਕਰੀਬ 40 ਸਾਲ ਦੇ ਉੱਪਰੋਂ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਕੰਮ ਕਰ ਰਹੇ ਨੇ। ਤੇ ਸੰਗਤ ਤੁਸੀਂ ਵੇਖੀ ਹੋਣੀ ਹੈ ਕਿ ਸੰਗਤ ਇੱਥੇ ਬੇਪਨਾਹ ਆਉਂਦੀ ਹੈ ਇਸ ਭੰਡਾਰੇ ਨੂੰ ਆਨੰਦ ਲੈਣ ਵਾਸਤੇ। ਤੋ ਇਸ ਸਾਰੇ ਪ੍ਰੋਗਰਾਮ ਨੂੰ ਜਿਹੜੇ ਉਲੀਕਣ ਵਾਲੇ ਨੇ, ਮੇਰੇ ਬੜੇ ਸਤਿਕਾਰਯੋਗ ਐਂਟੀ ਟੈਰਰਿਸਟ ਫਰੰਟ ਦੇ ਜਿਹੜੇ ਪਵਨ ਸੈਣੀ ਜੀ ਨੇ, ਉਹ ਵੱਡੇ ਸਾਡੇ ਭਰਾ ਨੇ। ਉਹਨਾਂ ਦੇ ਸਾਰੇ ਉਲੀਕੇ ਕੰਮਾਂ ਦੇ ਉੱਪਰ ਹੀ ਆਪਾਂ ਇੱਥੇ ਆ ਕੇ ਇੱਥੇ ਸੇਵਾ ਨਿਭਾ ਰਹੇ ਹਾਂ, ਕਿ ਕਰੀਬ ਮੈਨੂੰ 10-15 ਸਾਲ ਤੇ ਮੈਨੂੰ ਹੋ ਗਏ ਨੇ ਇੱਥੇ ਆਉਂਦਿਆਂ ਨੂੰ, ਇਸ ਸੇਵਾ ਦੇ ਵਿੱਚ ਹਾਜ਼ਰੀ ਭਰਦਿਆਂ। ਸੋ ਮੈਂ ਸਾਰੇ ਵੀਰਾਂ ਦਾ, ਇੱਥੇ ਮੇਰੇ ਵੀ ਮਗਰ ਹਾਂਡਾ ਜੀ ਖਲੋਤੇ ਨੇ, ਵਿਸ਼ਾਲ ਗੁਪਤਾ ਜੀ, ਅਨਿਲ ਸੈਣੀ ਜੀ, ਪਵਨ ਸੈਣੀ ਜੀ, ਜਿੰਨੇ ਵੀ ਇਹਨਾਂ ਦੀ ਟੀਮ ਦੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਸੋ ਅੱਜ ਦੇ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਤੇ ਅਸੀਂ ਹਰ ਸਾਲ ਇੱਥੇ ਛਬੀਲ ਤੇ ਔਰ ਲੰਗਰ ਤੇ ਆਉਂਦੇ ਹਾਂ, ਪਰ ਅਨਿਲ ਸੈਣੀ, ਪਵਨ ਸੈਣੀ, ਵਿਸ਼ਾਲ ਗੁਪਤਾ, ਵਿਕਾਸ ਗੁਪਤਾ ਜੀ ਵੱਲੋਂ ਜੋ ਲਗਾਈ ਜਾਂਦੀ ਛਬੀਲ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਇਹੋ ਜਿਹੀ ਗਰਮੀ ਦੇ ਵਿੱਚ ਲੋਕਾਂ ਨੂੰ ਠੰਡੇ ਪਾਣੀ ਦੇ ਜਲ ਛਕਾਉਣਾ, ਲੰਗਰ ਛਕਾਉਣਾ ਬੜੀ ਸਦਭਾਵਨਾ ਦਾ ਦਿਨ ਮਨਾਉਂਦੇ ਨੇ। ਔਰ ਇਸ ਮੌਕੇ ਮੈਂ ਇਹ ਕਹਿਣਾ ਚਾਹਾਂਗਾ ਵੀ ਇਹ ਬੜੀ ਹਿੰਮਤ ਹੈ ਇਹਨਾਂ ਦੀ ਵੀ ਹਰ ਸਾਲ ਲੰਗਰ ਲਾਉਂਦੇ ਨੇ ਔਰ ਸਾਰੇ ਰਲ ਮਿਲ ਕੇ ਲੰਗਰ ਲਾਉਂਦੇ ਨੇ।
ਅਸੀਂ ਬੜੇ ਹੀ ਚਿਰ ਤੋਂ ਨਿਮਾਣੀ ਕਾਰਸੀ ਦੀ ਸੇਵਾ ਸਾਡੇ ਦੋਨੇ ਪਰਿਵਾਰ ਕਰਦੇ ਆ ਰਹੇ ਹਾਂ, ਸੈਣੀ ਪਰਿਵਾਰ ਔਰ ਮਹਾਜਨ ਪਰਿਵਾਰ। ਔਰ ਮੇਰਾ ਛੋਟਾ ਵੀਰ ਅਨਿਲ ਸੈਣੀ, ਵਿਸ਼ਾਲ ਗੁਪਤਾ ਜੀ, ਸੰਦੀਪ ਹਾਂਡਾ ਜੀ, ਵਿਕਾਸ ਮਹਾਜਨ ਜੀ, ਔਰ ਸਾਨੂੰ ਹਰ ਵਾਰੀ ਸੇਵਾ ਦਾ ਮੌਕਾ ਦਿੰਦੇ ਨੇ। ਮੇਰੇ ਸਰਬਜੀਤ ਲਾਟੀ ਜੀ, ਜੋ ਕਾਰਸੀ ਦਾ ਧਿਆਨ ਨੇ, ਉਹ ਵੱਡੇ ਵੱਡੇ ਦੇਣ ਹੈ ਲੋਕ ਅੱਜ ਅਸੀਂ ਨਿਭਾ ਰਹੇ ਹਾਂ। ਔਰ ਆਉਣ ਵਾਲੀ ਯੁਵਾ ਪੀੜ੍ਹੀ ਨੂੰ ਵੀ ਅਪੀਲ ਕਰਾਂਗੇ, ਸਮਾਜ ਦੇ ਵਿੱਚ ਜੋ ਰੀਤੀਆਂ ਰਿਵਾਜਾਂ ਵੱਡੇ ਵਡੇਰਿਆਂ ਦੇ ਦਿਨ ਮਨਾਉਂਦੇ ਆ, ਉੱਦਾਂ ਹੀ ਨਿਮਾਣੀ ਕਾਰਸੀ ਦਾ ਬਹੁਤ ਪਵਿੱਤਰ ਹੈ। ਔਰ ਅਸੀਂ ਭਗਵਾਨ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਦੇ, ਜਿੰਨਾ ਵੀ ਸਾਡੇ ਸਕਿਆ ਲੰਗਰ ਦੀ ਸੇਵਾ ਹੀ ਕਰ ਔਰ ਨਿਮਾਣੀ ਕਾਰਸੀ ਦਾ ਦਿਨ ਵੱਧ ਚੜ੍ਹ ਕੇ ਮਨਾਉਂਦੇ ਆ। ਜੈ ਸ਼੍ਰੀ ਰਾਮ।
1986 'ਚ ਸ਼ੁਰੂ ਕੀਤਾ ਸੀਗਾ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਕਿ ਬਈ ਇਹ ਸਾਰੇ ਸਾਡੇ ਬਾਜ਼ਾਰ ਦੇ ਸਹਿਯੋਗ ਦੇ ਨਾਲ ਛਬੀਲ ਨਿਮਾਣੀ ਕਾਸਤੀ ਸਵੇਰੇ 7 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਰਾਤੀ 8, 8:30 ਵਜੇ ਤੋਂ ਤੱਕ ਮੁੱਕਦੀ ਹੈ। ਫਿਰ ਲੰਗਰ ਪਾਣੀ ਹਰ ਚੀਜ਼ ਚੱਲਦੀ ਹੈ। ਤੁਹਾਡੇ ਸਾਹਮਣੇ ਕੋਲਡ ਡਰਿੰਕ ਵਗੈਰਾ, ਬੰਦ ਛੋਲੇ, ਭਟੂਰੇ ਛੋਲੇ, ਹਰ ਚੀਜ਼ ਚੱਲੇਗੀ। ਤੇ ਬਾਕੀ ਸਾਰੇ ਪਰਿਵਾਰ ਵਾਸੀਆਂ ਵੱਲੋਂ ਸਾਰਿਆਂ ਨੂੰ ਵਧਾਈ ਹੋਵੇ। ਸਾਰੇ ਮਹਾਜਨ ਪਰਿਵਾਰ, ਸੈਣੀ ਪਰਿਵਾਰ ਵੱਲੋਂ, ਸੰਦੀਪ ਹਾਂਡਾ ਜੀ, ਵਿਕਾਸ ਮਹਾਜਨ ਸਾਹਿਬ ਸਾਡੇ ਨਾਲ ਦੇ ਪੜੋਸੀ, ਬਾਜ਼ਾਰ ਵਾਲੇ, ਸਾਰੇ ਸਹਿਯੋਗ ਨਾਲ ਛਬੀਲ 40 ਸਾਲ ਤੋਂ ਚੱਲਦੀ ਆ ਰਹੀ ਹੈ। ਤੇ ਮੈਂ ਸ਼ੁਕਰਗੁਜ਼ਾਰ ਕਰਦਾ ਉਸ ਮਾਲਕ ਦਾ ਜਿਹਨੇ ਸਾਨੂੰ ਇਹ ਬਖਸ਼ਿਆ ਕਿ ਅਸੀਂ ਛਬੀਲ ਲਾ ਰਹੇ ਹਾਂ।
ਹਰ ਸਾਲ ਦੀ ਤਰ੍ਹਾਂ 40 ਸਾਲ ਹੋ ਗਏ ਸਾਨੂੰ ਇਹ ਛਬੀਲ ਦੀ ਸੇਵਾ ਕਰਦਿਆਂ, ਸਾਰੇ ਬਾਜ਼ਾਰ ਦੇ ਸਹਿਯੋਗ ਦੇ ਨਾਲ, ਸਾਰੇ ਬਾਜ਼ਾਰ ਦੇ ਸਹਿਯੋਗ ਦੇ ਨਾਲ ਸੇਵਾ ਚੱਲਦੀ ਹੈ। ਇਕੱਲਾ ਕੋਈ ਨਹੀਂ ਸੇਵਾ ਕਰ ਸਕਦਾ, ਪ੍ਰਭੂ ਦੇ ਨਾਂ ਦੀ ਸੇਵਾ ਹੈ। ਇਸ ਦਿਨ ਪਾਣੀ ਪਿਲਾਣਾ, ਦਾਨ ਕਰਨਾ ਬਹੁਤ ਵੱਡਾ ਦਿਨ ਮੰਨਿਆ ਜਾਂਦਾ ਹੈ।
ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਇਹੋ ਜਿਹੀ ਸੇਵਾ ਕਰਕੇ?
ਮਨ ਤੇ ਪ੍ਰਸੰਨ ਹੋ ਜਾਂਦਾ ਜੀ। ਮਹੀਨਾ ਪਹਿਲੇ ਸਲਾਹ ਬਣਾਉਣੀ ਸ਼ੁਰੂ ਕਰ ਦਈਦੀ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਵੇ ਕਿ ਜਿਹੜੇ ਸਾਰੀ ਦੁਨੀਆ ਠੰਡੇ ਜਲ ਪੀ ਕੇ ਮਨ ਨੂੰ ਉਹਨਾਂ ਦੀ ਤਸੱਲੀ ਹੋਵੇ, ਸਾਡੇ ਮਨ ਨੂੰ ਵੀ ਤਸੱਲੀ ਹੋਵੇ।